ਆ ਵੀ ਸੱਜਣੋ, ਅੱਜ ਨਾ ਮੰਡੀ ਦੇ ਵਿੱਚ ਜੱਗ ਸੀ ਚੌਲਾਂ ਦਾ ਤੇ ਛਬੀਲ ਲੱਗੀ ਹੋਈ ਸੀ। ਤੇ ਆਹ ਯਾਰ ਜਦੋਂ ਕੂੰਡਾ ਲਿਆਂਦਾ ਵੱਡਾ ਸਾਰਾ, ਤੇ ਮੈਂ ਵੀ ਉੱਥੇ ਖੜ੍ਹ ਗਿਆ। ਵੱਡਾ ਸਾਰਾ ਕੂੰਡਾ ਤੇ ਘੋਟਾ ਤਿੰਨ ਚਾਰ ਜਣੇ ਚੱਕੀ ਆਉਣ। ਜਦੋਂ ਮੈਂ ਵੀ ਖੜ੍ਹ ਗਿਆ, ਮੈਂ ਕਿਹਾ ਵੇਖੀਏ ਯਾਰ ਕੀ ਕਰਦੇ ਆ। ਆਹ ਪਹਿਲਾਂ ਤਾਂ ਤੁਸੀਂ ਵੇਖੋ ਵੀ ਗੱਲ ਇਹ ਆ, ਇਹਦੇ ਚ ਕਾਜੂ ਸਿੱਟ ਲਏ ਇਹਨਾਂ ਨੇ, ਬਦਾਮ ਸਿੱਟ ਲਏ, ਇਲਾਇਚੀਆਂ ਸਿੱਟ ਲਈਆਂ ਤੇ ਹੋਰ ਕਾਫੀ ਕੁਛ, ਮਗਜ਼ ਤੇ ਕਾਫੀ ਕੁਛ ਸਿੱਟ ਲਿਆ ਇਹਨਾਂ ਨੇ ਯਾਰ। ਤੇ ਬਦਾਮ, ਕਾਜੂ, ਮਗਜ਼ ਤੇ ਫੁੱਲ ਗੁਲਾਬ ਦੇ ਤੇ ਕਾਫੀ ਕੁਛ, ਜਾਣੀ ਕਿ ਇੰਨਾ ਕੁਛ ਤਾਂ ਮੈਂ ਵੇਖ ਲਿਆ ਤੇ ਸੀ ਵਾਹਵਾ ਕੁਛ। ਲਿਫਾਫੇ ਜਿਹੇ ਖਾਲੀ ਕਰ ਕਰ ਸਿੱਟੀ ਗਏ, ਸਿੱਟੀ ਗਏ ਤੇ ਮੁੜ ਕੇ ਚਾੜ੍ਹਤਾ ਇਹਨਾਂ ਨੇ ਘੋਟਾ ਬਈ ਇਹਦੇ। ਜਦੋਂ ਚਾੜ੍ਹਤਾ ਘੋਟਾ ਤੇ ਆਹ ਵੇਖੋ, ਪਤਾ ਨਹੀਂ ਇਹ ਕੋਈ ਜਵਾਕਾਂ ਵਾਸਤੇ ਬਣਾਉਂਦੇ ਆ, ਉਹ ਖਿਡਾਰੀਆਂ ਖਿਡੂਰੀਆਂ ਨੂੰ ਪਿਆਉਣ ਨੂੰ, ਤੇ ਪਤਾ ਨਹੀਂ ਕੀ, ਸਮਝੋਂ ਬਾਹਰ ਆ। ਤੇ ਆਹ ਵੇਖੋ, ਇਹ ਕਹਿੰਦੇ ਵੀ ਘੰਟਾ ਲੱਗੂ ਇਹਨੂੰ ਰਗੜਨ ਤੇ। ਤੇ ਆਪਾਂ ਤਾਂ ਵੇਖੋ ਦੋਸਤੋ ਪਹਿਲੀ ਵਾਰ ਵੇਖਿਆ ਇਹ ਜੁਗਾੜ। ਤੇ ਊਂ ਆ ਮੇਲਿਆਂ ਮੂਲਿਆਂ ਤੇ ਉੱਥੇ ਘੁੰਗਰੂ ਜਿਹੇ ਬੰਨ੍ਹ ਕੇ ਰਗੜੀ ਤੇ ਜਾਂਦੇ ਹੁੰਦੇ ਆ, ਪਰ ਉਹ ਸੁੱਖਾ ਹੁੰਦਾ, ਹੋਰ ਚੀਜ਼ ਹੁੰਦੀ ਆ ਉਹ। ਤੇ ਇਹ ਇਹਨਾਂ ਨੇ ਪਾਇਆ ਇਹਦੇ 'ਚ ਹੋਰ ਕੁਛ ਨਹੀਂ। ਤੇ ਇਹ ਬਾਈ ਦੱਬੀ ਤੁਰੇ, ਦੱਬੀ ਤੁਰੇ, ਪੂਰਾ ਇਹਨਾਂ ਨੇ 1.5 ਘੰਟਾ ਲਾਈ ਝੁੱਟੀ। ਵੱਡਾ ਘੋਟਣਾ ਸੀ ਤੇ ਵਾਰੀ ਨਾਲ ਬਹਿ ਜਾਂਦੇ ਸੀ, ਲੈ ਤੇਰੇ ਦੀ, ਦੇ ਤੇਰੇ ਦੀ, ਲੈ ਤੇਰੇ ਦੀ, ਦੇ ਤੇਰੇ ਦੀ। ਤੇ ਪਾਸੇ ਬਹੁਤ ਸੰਗਤ ਬੈਠੀ ਵੇਖੀ ਗਈ। ਤੇ ਬਾਅਦ ਦੇ ਵਿੱਚ ਦੋਸਤੋ ਇਹਨਾਂ ਨੇ ਉਹ ਪੁਣ ਲਿਆ ਕੱਪੜੇ ਨਾਲ, ਕੱਪੜੇ ਨਾਲ ਪੁਣ ਕੇ ਵਿੱਚ ਸੁੱਕੀ ਬਰਫ਼। ਜਦੋਂ ਬਰਫ਼ ਸਿੱਟਤੀ ਤੇ ਮੁੜ ਕੇ ਫਿਰ ਉਦੋਂ ਬਾਅਦ ਇੱਕ ਜਣਾ ਕੜਛੀ ਨਾਲ ਹਿਲਾਈ ਗਿਆ ਤੇ ਪੂਰਾ ਇਹਨੂੰ ਨਿਚੋੜ ਲਿਆ। ਨਿਚੋੜ ਨਿਚਾੜ ਕੇ ਤੇ ਫਿਰ ਉਦੋਂ ਬਾਅਦ ਜਦੋਂ ਪੂਰਾ ਐਨ ਨਿਚੋੜ ਲਿਆ ਤਸੱਲੀ ਨਾਲ, ਤੇ ਪਾਣੀ ਪਾ ਲਿਆ ਕਰਨ ਤੇ ਠੰਡਾ ਪਾਣੀ ਪਾ ਲਿਆ ਕਰਨ, ਪਾਣੀ ਪਾ ਲਿਆ ਕਰਨ, ਇੱਕ ਜਣਾ ਕੜਛੀ ਮਾਰਨ ਵਾਲਾ। ਤੇ ਭਾਈ ਇਹ ਜੱਦੋ-ਜਹਿਦ ਚੱਲੀ ਗਿਆ, ਚੱਲੀ ਗਿਆ ਕੰਮ ਇਹਨਾਂ ਦਾ। ਜਦੋਂ ਕੰਮ ਚੱਲੀ ਗਿਆ, ਉਦੋਂ ਬਾਅਦ ਇਹ ਤਿਆਰ ਹੋ ਗਿਆ। ਜਦੋਂ ਤਿਆਰ ਹੋ ਗਿਆ, ਉਹ ਇਹਨਾਂ ਨੂੰ ਹਿਸਾਬ ਕਿਤਾਬ ਆ ਇਹ ਚੀਜ਼ ਦਾ ਵੀ ਕਦੋਂ ਇਹ ਚੀਜ਼ ਤਿਆਰ ਹੋਈ ਆ, ਕਦੋਂ, ਆਪਾਂ ਨੂੰ ਤਾਂ ਐਂ ਸੀ ਵੀ ਰਗੜਿਆ ਗਿਆ। ਤੇ ਉਸ ਤੋਂ ਬਾਅਦ ਇਹਨਾਂ ਨੇ ਬਾਈ ਗੱਲ ਇਹ ਆ ਕਰੀ ਅਰਦਾਸ, ਤੇ ਗਾਂਹ ਤੁਹਾਨੂੰ ਦਿਖਾਵਾਂਗੇ। ਤੇ ਜਦੋਂ ਅਰਦਾਸ ਕਰਕੇ ਤੇ ਉਦੋਂ ਬਾਅਦ ਇਹ ਗੱਫਾ ਇਹਨਾਂ ਨੇ ਵਰਤਾਤਾ। ਜਦੋਂ ਵਰਤਾਈ ਗਏ, ਇਹ ਨਹੀਂ ਪਤਾ ਯਾਰ ਕੀ ਚੀਜ਼ ਸੀ, ਤੇ ਸਵਾਦ ਜਮਾਂ ਨਾਮਧਾਰੀਆਂ ਦੀ ਕੁਲਫੀ ਵਰਗਾ ਸੀ ਜਮਾਂ, ਜਿਵੇਂ ਨਾਮਧਾਰੀ ਕੁਲਫੀ ਨਹੀਂ ਬਣਾਉਂਦੇ ਸੀ, ਉਹੋ ਜਿਹਾ। ਤੇ ਮੈਂ ਤਾਂ ਭਰਾਵੋ ਪੀਤਾ ਗਲਾਸ ਕੁ। ਤੇ ਮੈਂ ਆਖਿਆ ਯਾਰ ਕੋਈ ਹੋਰ ਤਾਂ ਨਹੀਂ ਕੋਈ ਸ਼ਰਾਰਤ ਵਾਲੀ ਗੱਲ? ਉਹ ਕਹਿੰਦੇ ਵੀ ਕੋਈ ਸ਼ਰਾਰਤ ਵਾਲੀ ਗੱਲ ਨਹੀਂ, ਇਹ ਤਾਂ ਥੰਧਿਆਈ ਆ। ਤੇ ਗਾਂਹ ਪਤਾ ਲੱਗੂ ਹੁਣ ਘਰੇ ਜਾ ਕੇ ਰਾਤ ਨੂੰ ਵੀ ਕੀ ਬਣਦਾ। ਤੇ ਜੇ ਤਾਂ ਸੈੱਟ ਰਿਹਾ ਜੁਗਾੜ, ਠੀਕ ਰਿਹਾ, ਫੇਰ ਤਾਂ ਸੈੱਟ ਆ ਕੰਮ, ਤੇ ਨਹੀਂ ਫਿਰ ਬਾਈ ਇਹ ਕੋਈ ਹੋਰ ਹਿਸਾਬ ਕਿਤਾਬ ਹੋਊਗਾ ਇਹਨਾਂ ਦਾ। ਤੇ ਊਂ ਜੇ ਵੇਖਿਆ ਜਾਵੇ ਕਾਜੂ ਬਦਾਮਾਂ 'ਚ ਕੋਈ ਹੁੰਦੀ ਵੀ ਨਹੀਂ ਇਹੋ ਜਿਹੀ ਡਰ ਵਾਲੀ ਗੱਲ। ਤੇ ਇਹਨਾਂ ਨੇ ਪਤੰਦਰਾਂ ਨੇ ਕਿਸੇ ਨੇ ਚਾਰ ਗਲਾਸ, ਕਿਸੇ ਨੇ ਤਿੰਨ ਗਲਾਸ, ਕਿਸੇ ਨੇ ਪੰਜ ਗਲਾਸ, ਜਦੋਂ ਸਾਰੇ ਐਂ ਪੀ ਗਏ, ਮੈਂ ਕਿਹਾ ਚੱਲ ਆਪਾਂ ਵੀ ਗਲਾਸ ਪੀ ਲੈਂਦੇ ਆਂ।
ਤੇ ਗਲਾਸ ਜਦੋਂ ਮੈਂ ਵੀ ਪੀ ਲਿਆ ਤੇ ਆਹ ਵੇਖੋ ਮੁੜ ਕੇ ਇਹਨਾਂ ਨੇ ਚੱਕ ਲਈਆਂ ਕਹੀਆਂ। ਆਹ ਵੇਖੋ ਘਰ ਦੇ ਵੇਖ ਕਿਵੇਂ ਚੁਰਾਂ ਠੀਕ ਆ, ਵੇਖਿਆ? ਇਹ ਉਹ ਵੇਖ ਟੱਕ ਕਿਵੇਂ ਲਾਉਂਦਾ। ਤੇ ਬਾਈ ਗੱਲ ਇਹ ਆ, ਕੋਈ ਨਾ ਕੋਈ ਤਾਂ ਮਾੜਾ ਮੋਟਾ ਜਾਨਵਰ ਤਾਂ ਹੋਊਗਾ ਇਹਨਾਂ ਕੋਲੇ। ਤੇ ਜਿਹੜਾ ਇਹ ਯਾਨੀ ਕਿ ਐਂ ਬਾਅਦ ਦੇ ਵਿੱਚ ਕੜਕੀਲੀਆਂ, ਉਹ ਵੇਖੋ ਅੱਡੋ ਅੱਡੀ ਬੈਠੇ ਐ ਖੁਸ਼ ਪੂਰੇ, ਐ ਪੂਰਾ ਭਰੱਪਾ ਬਾਈ ਪਿੰਡਾਂ ਦੇ ਵਿੱਚ। ਆਹ ਵੇਖੋ, ਆਹ ਚੀਜ਼ਾਂ ਪਿੰਡਾਂ ਦੇ ਵਿੱਚ ਨਾ ਆਮ ਵੇਖਣ ਨੂੰ ਮਿਲਦੀਆਂ ਕਿਸੇ ਕਿਸੇ ਪਿੰਡ, ਤੇ ਨਹੀਂ ਕਿਸੇ ਕਿਸੇ ਪਿੰਡ ਤਾਂ ਬਾਈ ਸ਼ਹਿਰਾਂ ਵਾਲਾ ਮਾਹੌਲ ਬਣਿਆ ਪਿਆ, ਲੋਕ ਬਾਹਰ ਨਹੀਂ ਨਿਕਲਦੇ, ਬਾਹਰ ਖੜਕਾਈ ਜਾਣਾ। ਤੇ ਆਹ ਵੇਖੋ ਕਿਵੇਂ, ਤੇ ਹਜੇ ਤੁਹਾਨੂੰ ਸਾਰੇ ਪਾਸੇ ਅਸੀਂ ਦਿਖਾਵਾਂਗੇ, ਤੇ ਜਦੋਂ ਅਰਦਾਸ ਹੁੰਦੀ ਹੋਈ ਤੇ ਉਦੋਂ ਤੁਹਾਨੂੰ ਦਿਖਾਵਾਂਗੇ ਤੇ ਵੀ ਕਿਹੜੇ ਲੋਟ ਸਾਰਾ ਕਿੰਨਾ ਮੁਲਕ ਬੈਠਾ। ਉਹ ਵੇਖੋ ਪਾਸੇ ਥੜੀਆਂ ਤੇ ਬੈਠੇ ਆ, ਆਹ ਕੋਲੇ ਜਵਾਕ ਖੇਡੀ ਜਾਂਦੇ ਆ। ਇਹ ਪੂਰਾ ਯਾਨੀ ਕਿ ਆਹ ਪੇਂਡੂ ਕਲਚਰ, ਜਿਹਨੂੰ ਕਹਿੰਦੇ ਹੁੰਦੇ ਆ ਪੇਂਡੂ ਕਲਚਰ। ਤੇ ਬਾਈ ਬਾਹਰਲੇ ਮੁਲਕਾਂ 'ਚ ਆਹ ਚੀਜ਼ਾਂ ਯਾਰ ਕਿੱਥੇ ਆਗੀਆਂ। ਹੁਣ ਇਹ ਵੇਖੋ ਘੱਟੋ ਘੱਟ ਨਾ ਇੱਥੇ 50 ਜਣੇ ਰਲੇ ਵੇ ਆ, 50, 55 ਜਣੇ ਆ। ਤੇ ਸਾਰਿਆਂ ਨੇ ਲਿਆ ਕੇ ਗਲਾਸ ਗਲੂਸ ਰੱਖ ਲਏ ਤੇ ਪਾ ਕੇ ਬਾਲਟੀ 'ਚ ਮੁੜ ਕੇ ਤੇ ਜੱਗ ਲਿਆ ਚੱਕ। ਤੇ ਜਿਵੇਂ ਆਪਾਂ ਛਬੀਲ ਵਾਲਾ ਵਰਤਾਉਣੇ ਹੁੰਦੇ ਆ, ਐਂ ਛਬੀਲ ਵਾਂਗੂ ਚੱਕ ਲਿਆ ਕੰਮ। ਤੇ ਬਾਈ ਤੇ ਦੱਸਿਆ ਤੁਹਾਨੂੰ, ਕਿਸੇ ਨੇ ਦੋ ਗਲਾਸ ਠੋਕੇ ਅੰਦਰ, ਕਿਸੇ ਨੇ ਤਿੰਨ ਠੋਕੇ, ਕਿਸੇ ਨੇ ਚਾਰ ਠੋਕੇ। ਤੇ ਆਵੇ ਅੱਧਾ ਕੁ ਮੈਂ ਵੀ ਪੀ ਲਿਆ। ਤੇ ਇਹਦੇ ਵੇਖ, ਉਹ ਵੇਖੀ ਜਾਓ, ਇਹ ਵੇਖ ਘੋਟਾ ਵੱਜਦਾ, ਵੇਖ ਕਿਵੇਂ ਘੋਟਾ ਵੱਜਦਾ। ਤੇ ਘੋਟਾ ਵੀ ਪਤੰਦਰਾਂ ਕੋਲੇ ਉਹ ਲਟੈਣ ਜਿੱਡਾ ਸੀਗਾ, ਤੇ ਦੋ ਤਿੰਨ ਜਣਿਆਂ ਦੇ ਹੱਥ ਪਾਏ ਹੁੰਦੇ ਸੀ ਘੋਟੇ ਨੂੰ। ਤੇ ਫੇਰ ਆਹ ਵੇਖੋ, ਆਹ ਥੜੀਆਂ ਤੇ ਨਾ ਤੁਹਾਨੂੰ ਪਾਸੇ ਬੰਦੇ ਬੈਠੇ, ਬਹੁਤ ਬੰਦੇ ਬੈਠੇ ਆ ਪਾਸੇ, ਤੇ ਵੇਟ ਕਰੀ ਜਾਂਦੇ ਆ ਵੀ ਕਦੋਂ ਬਣੂ, ਕਦੋਂ ਬਣੂ। ਹੁਣ ਉਹ ਇਹਨਾਂ ਨੂੰ ਹਿਸਾਬ ਕਿਤਾਬ ਆ ਵੀ ਕਦੋਂ ਕਿੰਨਾ ਚਿਰ ਲਾ ਦੇਣਗੇ ਹਜੇ ਬਣਾਉਣ ਤੇ। ਤੇ ਇਹ ਕਹਿੰਦੇ ਜਦੋਂ ਆਪ ਬਣ ਗਿਆ, ਕਹਿੰਦੇ ਇਹ ਕੁੰਡੇ ਦੇ ਨਾਲ ਉਹ ਆਪੇ ਪਾਸੇ ਲਹਿਣ ਲੱਗ ਜੂ। ਇਹਨਾਂ ਦਾ ਕੋਈ ਹੋਊਗਾ ਤਜਰਬਾ, ਤੇ ਤਜਰਬੇ ਦੀਆਂ ਹੀ ਹੁੰਦੀਆਂ ਗੱਲਾਂ ਇਹ। ਤੇ ਵੇਖੀ ਚੱਲਿਓ, ਵੇਖੀ ਚੱਲਿਓ, ਉਹ ਵਾਰੀ ਨਾਲ 5-5 ਮਿੰਟ ਲਾਉਂਦੇ ਆ ਵਾਰੀ ਨਾਲ। ਉਹ ਵੇਖ ਹੁਣ ਕੇਵਲ ਖਾਲਸਾ, ਉਹ ਵੇਖ JCB ਵਾਲਾ, ਉਹ ਦੱਬੀ ਤੁਰਿਆ ਆਉਂਦਾ। ਉਦੋਂ ਬਾਅਦ ਦੂਜਾ ਤਿਆਰ ਹੈਗਾ, ਇੱਕ ਜਣਾ ਤਾਂਹ ਤੋਂ ਘੋਟਾ ਫੜਦਾ, ਹੁਣ ਦੂਜਾ ਪੂਰਾ ਐਂ ਇਹ ਤਿਆਰ ਹੋਈ ਜਾਂਦਾ ਗਾ। ਇਹਨੇ ਹੁਣ ਉਹਨੂੰ ਫੜਾ ਦੇਣਾ ਦੂਜੇ ਨੂੰ। ਜਦੋਂ ਫੜਾਤਾ ਤੇ ਘੋਟੇ ਨੇ ਤੇ ਉਹਨੇ ਐ ਰਗੜਾ ਮਾਰਨਾ ਪੂਰਾ। ਤੇ ਉਹ ਟਹਿਲਾ ਬੈਠਾ, ਟਹਿਲਾ ਵੀ ਤਿਆਰੀ ਚ ਆ ਹੁਣ ਵੀ ਘੋਟਾ ਫੜਨ ਨੂੰ। ਤੇ ਇਹ ਵੇਖੀ ਜਾਇਓ, 2-4 ਮਿੰਟਾਂ ਦੇ ਵਿੱਚ ਹੀ, ਇਹ 5-5 ਮਿੰਟ ਹੀ ਲਾਉਂਦੇ ਆ ਬਸ, 5 ਮਿੰਟਾਂ ਬਾਅਦ ਦੂਜੇ ਕੋਲੇ ਬਦਲ ਜਾਂਦਾ। ਤੇ ਵੇਖੀ ਚੱਲਿਓ। ਤੇ ਇਹ ਹੁਣ ਇਹ ਫੜਾਊਗਾ, ਉਹ ਚੱਕ, ਉਹ ਖੰਡ ਘੋਲੀ ਜਾਂਦਾ ਇੱਕ। ਅੱਡੋ ਅੱਡੀ, ਅੱਡੋ ਅੱਡੀ ਡਿਊਟੀਆਂ ਤੇ ਜੁੜੇ ਹੋਏ ਆ ਸਾਰੇ। ਤੇ ਇਹ ਪਤਾ ਨਹੀਂ, ਇਹ ਉਹ ਚੱਕ ਹੁਣ ਗੁਲਾਬ ਦੇ ਫੁੱਲ ਠੋਕੇ। ਆਹ ਵੇਖ, ਸਿੱਟ ਤੇ ਗੁਲਾਬ ਦੇ ਫੁੱਲ, ਗੁਲਾਬ ਦੇ ਫੁੱਲ ਸਿੱਟ ਕੇ ਫੇਰ ਪਾਤਾ ਗੇੜਾ ਚੱਕ ਪਾਣੀ ਪਾ ਕੇ। ਇਹ ਵੇਖੋ, ਇਹ ਚੱਕ ਪਾਣੀ ਪਾ ਕੇ, ਇਹ ਉਹ ਜੱਗ ਚੱਕ ਲਿਆ, ਗਲਾਸ ਨਾਲ ਨਹੀਂ ਲੋਟ ਆਇਆ, ਜੱਗ ਚੱਕ ਲਿਆ। ਹੁਣ ਉਹ ਦੂਜੇ ਖਾਲਸੇ ਨੇ ਫੜ ਲਿਆ ਘੋਟਾ। ਤੇ ਬਾਈ ਚਾਚਾ ਯਾਰ ਸੀ ਵੇਖਣ ਵਾਲਾ ਕੰਮ ਹੀ, ਕਮਾਲ ਵਾਲੀ ਗੱਲ। ਉਹ ਵੇਖੋ, ਉਹ ਹੰਭ ਗਿਆ ਟਹਿਲਾ, ਟਹਿਲੇ ਨੇ ਪਾਸੇ ਜਾ ਕੇ ਹੁਣ ਦਮ ਦੁਮ ਲੈਣਾ ਸ਼ੁਰੂ ਕਰਤਾ। ਤੇ ਇਹ ਯਾਰ ਅਸਲ ਵਿੱਚ ਨਾ ਜਦੋਂ ਇਹ ਬਣ ਗਿਆ ਤੇ ਇਹ ਮੁੜ ਕੇ ਅਰਦਾਸ ਕਰਨ ਲੱਗ ਗਏ। ਤੇ ਆਹ ਵੇਖੋ, ਉਹ ਖਾਲਸੇ ਨੇ ਹੁਣ ਬੰਨ੍ਹ ਲਿਆ, ਖਾਲਸੇ ਨੇ ਬੰਨ੍ਹ ਲਿਆ। ਉਹ ਵੇਖੋ, ਉਹ ਸਰੀਰ ਹੋ ਗਿਆ। ਖਾਲਸੇ ਨੂੰ ਤਰੀਕਾ ਪੂਰਾ ਬਈ, ਖਾਲਸੇ ਨੂੰ ਬਹੁਤ ਤਰੀਕਾ। ਉਹ ਵੇਖ, ਆਉਂਦਾ ਨਾ ਜਮਾਂ ਐ ਰਗੜਾ ਰਗੜਾ ਵੇਖ ਲਾਉਂਦਾ ਕਿਵੇਂ, ਵੇਖ। ਨਾਲੇ ਕੱਲੇ ਕੋਲੇ ਹੀ ਆ ਇਹਦੇ ਕੋਲੇ ਘੋਟਾ, ਤੇ ਘੋਟਾ ਬੜਾ ਡਬਲ ਸੀ ਇਹ ਨਜਾਇਜ਼। ਤੇ ਕੁੰਡਾ ਕਹਿੰਦੇ 5000 ਦਾ ਆਇਆ ਸੀਗਾ। ਤੇ ਘੋਟਾ ਉਹ ਵੇਖ, ਉਹ ਤਾਂਹ ਤੋਂ ਹੱਥ ਪਾਉਣਾ ਪੈਂਦਾ, ਬੈਲੈਂਸ ਨਹੀਂ ਖੜਦਾ ਉਹਦਾ ਘੋਟੇ ਦਾ। ਤੇ ਬੜਾ ਹਾਸਾ ਆਇਆ। ਤੇ ਆਹ ਵੇਖੋ, ਆਹ ਵੇਖੋ ਸੰਗਤ, ਆਹ ਤੁਹਾਨੂੰ ਦਿਖਾਤੀ। ਤੇ ਆਹ ਹੁਣ ਇਹਨਾਂ ਨੇ ਅਰਦਾਸ ਨੂੰ ਕਰਤਾ ਕੰਮ, ਵਾਜਾ ਦੇਤਾ ਅਰਦਾਸ। ਉਹ ਵੇਖ ਸਿਰ ਢੱਕਣ ਲੱਗ ਗਏ ਸਾਰੇ। ਤੇ ਹੁਣ ਇਹ ਕਰਨਗੇ ਅਰਦਾਸ, ਕਰਕੇ ਅਰਦਾਸ ਤੇ ਬਾਅਦ ਦੇ ਵਿੱਚ ਜੱਗ ਚੱਕ ਲਿਆ ਪਾਣੀ ਵਾਲਾ। ਤੇ ਬਾਈ ਜਦੋਂ ਬਣ ਗਿਆ ਨਾ ਅਰਦਾਸ, ਤੇ ਮੁੜ ਕੇ ਮੈਂ ਕਿਹਾ ਜਰਾ ਆਪਾਂ ਵੀ ਪੀ ਕੇ, ਜਮਾਂ ਨਾਮਧਾਰੀਆਂ ਦੀ ਕੁਲਫੀ ਨਾਲੋਂ ਵੀ ਗਾਂਹ ਲੰਘਿਆ ਹੋਇਆ ਸੀ ਕੰਮ, ਬੜਾ ਸਵਾਦ ਸੀ। ਤੇ ਜੇ ਵੀਡੀਓ ਚੰਗੀ ਲੱਗੇ ਨਾ ਯਾਰ, ਸ਼ੇਅਰ ਕਰ ਦਿਓ ਲਾਜ਼ਮੀ। ਤੁਸੀਂ ਵੇਖੀ ਤਾਂ ਸਾਰੀ, ਸਾਰੀ ਐਂਡ ਤੱਕ ਵੇਖਿਓ ਵੀਡੀਓ ਤੁਸੀਂ, ਤੇ ਸ਼ੇਅਰ ਅੱਗੇ ਵੱਧ ਤੋਂ ਵੱਧ ਕਰ ਦਿਓ। ਜਮਾਂ ਨਾਮਧਾਰੀਆਂ ਦੀ ਕੁਲਫੀ ਨੂੰ ਕੱਟਦਾ ਸੀ।